Jalalabad ਸ਼ਹਿਰ ਦੇ ਵਿੱਚ ਦੋ ਨੰਬਰਾਂ ਵਾਲੀ ਇੱਕ ਸਕੂਟੀ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਇਸ ਦੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਦਰਅਸਲ ਇੱਕ ਵਿਅਕਤੀ ਵੱਲੋਂ ਸ਼ਹਿਰ ਦੇ ਬਾਜ਼ਾਰ ਦੇ ਵਿੱਚ ਇੱਕ ਕਾਲੇ ਰੰਗ ਦੀ ਐਕਟੀਵਾ ਵੇਖੀ ਗਈ, ਜਿਸ ਦੀ ਅਗਲੀ ਨੰਬਰ ਪਲੇਟ ਤੇ ਨੰਬਰ ਕੁਝ ਹੋਰ ਸੀ ਤੇ ਪਿਛਲੀ ਨੰਬਰ ਪਲੇਟ ਤੇ ਨੰਬਰ ਕੁਝ ਹੋਰ ਲਿਖਿਆ ਹੋਇਆ ਸੀ ਤੇ ਉਸ ਵਿਅਕਤੀ ਨੇ ਇਸ ਦੀ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਤੇ ਇਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਵੀ ਕਈ ਸਵਾਲ ਖੜੇ ਹੋਏ। ਦੱਸ ਦਈਏ ਕਿ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਪੁਲਿਸ ਐਕਟੀਵਾ ਚਲਾ ਰਹੇ ਵਿਅਕਤੀ ਦੀ ਜਾਣਕਾਰੀ ਸਾਂਝੀ ਕਰਨ ਦੇ ਵਿੱਚ ਨਾਕਾਮ ਸਾਬਤ ਹੋਈ ਹੈ ਤੇ ਇਹ ਦੋਵੇਂ ਨੰਬਰ ਕਾਰਾਂ ਦੇ ਦੱਸੇ ਜਾ ਰਹੇ ਨੇ। ਇਸ ਮਾਮਲੇ ਬਾਰੇ ਜਦੋਂ ਜਲਾਲਾਬਾਦ ਦੇ ਡੀਐਸਪੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਵੱਖ-ਵੱਖ ਨੰਬਰ ਪਲੇਟਾਂ ਦੀ ਐਕਟੀਵਾ ਦੀ ਪੜਤਾਲ ਕਰਕੇ ਬਣਦੀ ਕਾਨੂੰਨੀ ਕਾਰਵਾਈ ਕਰਨ ਦੇ ਲਈ ਥਾਣਾ ਸਿਟੀ ਜਲਾਲਾਬਾਦ ਦੇ ਐਸਐਚਓ ਨੂੰ ਹਦਾਇਤ ਦਿੱਤੀ ਗਈ ਹੈ ਤੇ ਪੜਤਾਲ ਤੋਂ ਬਾਅਦ ਜੋ ਵੀ ਸੱਚਾਈ ਸਾਹਮਣੇ ਆਏਗੀ, ਉਸ ਦੇ ਮੁਤਾਬਿਕ ਕਾਰਵਾਈ ਕੀਤੀ ਜਾਏਗੀ।
ਜੀ ਸਰ। ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਲਾਲਾਬਾਦ ਦੇ ਵਿੱਚ, ਇੱਕ ਐਕਟੀਵਾ ਹੈਗਾ, ਉਹਦੇ ਉੱਤੇ ਦੋ ਵੱਖ-ਵੱਖ ਨੰਬਰ ਲੱਗੇ ਹੋਏ ਆ, ਇੱਕ PB 61E 0006, ਇੱਕ PB 31Y 911। ਦੱਸਿਆ ਜਾ ਰਿਹਾ ਇੱਕ ਨੰਬਰ ਥਾਰ ਦਾ ਹੈ ਤੇ ਇੱਕ ਫੋਰਚੂਨਰ ਦਾ ਹੈ। ਇਹਦੇ ਬਾਰੇ ਕੀ ਤੁਹਾਡੇ ਧਿਆਨ 'ਚ ਮਾਮਲਾ ਹੈ ਜੀ?
ਆਈ ਆ ਗੱਲ ਸਾਹਮਣੇ ਇਹ ਵੀ 911 ਨੰਬਰ ਲੱਗਿਆ ਐਕਟਿਵਾ ਨੂੰ ਤੇ ਇੱਕ 0006। ਇਹ ਮੈਂ ਕੱਲ੍ਹ ਹੀ ਆਪਣੇ SHO city Jalalabad ਨੂੰ, ਅੰਗਰੇਜ਼ ਨੂੰ ਕਹਿਤਾ ਸੀ ਵੀ ਇਹਦੀ ਜੋ ਵੀ ਹੈ ਪੜਤਾਲ ਕਰਕੇ ਵੀ ਇਹਦੀ ਜੋ ਵੀ ਬਣਦੀ ਹੈ ਕਾਰਵਾਈ ਉਹ ਕੀਤੀ ਜਾਵੇ। ਉਹ ਕਰ ਰਹੇ ਆ ਪੜਤਾਲ, ਕਰਾਂਗੇ ਇਹਦੀ ਛਾਣਬੀਣ, ਜੋ ਵੀ ਹੋਊਗਾ ਸਾਹਮਣੇ ਲਿਆਵਾਂਗੇ।
ਕੀ ਸਰ ਇਹ ਜਾਇਜ਼ ਹੈ ਜੀ ਇਸ ਤਰ੍ਹਾਂ ਦੋ ਨੰਬਰ ਔਰ ਦੋਵੇਂ ਨੰਬਰ ਹੀ ਕਾਰਾਂ ਦੇ ਹੈ, ਉਹ ਐਕਟੀਵਾ ਤੇ ਲਾਉਣੇ ਜੀ?
ਵੈਸੇ ਜੇ ਕਾਰਾਂ ਦੇ ਨੰਬਰ ਲੱਗੇ ਆ ਫਿਰ ਸਕੂਟਰ ਤੇ ਨਹੀਂ ਹੋਣੇ ਚਾਹੀਦੇ। ਉਹ ਕਰਦੇ ਆ ਪੜਤਾਲ ਕਰਨ ਨੂੰ ਕਿਹਾ, ਉਹ ਕਰਕੇ ਦੱਸਣਗੇ ਆਪਣੇ SHO city ਨੂੰ। ਮੈਂ ਕੱਲ੍ਹ ਹੀ ਕਹਿਤਾ ਸੀ ਨਾਲ ਦੇ ਨਾਲ।
ਜੀ, thank you sir.
Jagbani TV ਲਈ ਆਦਰਸ਼ ਜੋਸਨ ਦੀ ਰਿਪੋਰਟ।